ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਵੀਡੀਓ ਪੋਸਟ ਕਰਨ ਜਾ ਰਹੇ ਹਾਂ, ਇਸ ਦੇ ਦੋ ਭਾਗ ਪਹਿਲਾਂ ਹੀ YouTube channel ਤੇ ਪੋਸਟ ਕਰ ਦਿੱਤੇ ਗਏ ਨੇ। ਹੁਣੇ ਇਸ ਵੀਡੀਓ ਦਾ ਤੀਜਾ ਭਾਗ ਤੁਸੀਂ ਸੁਣੋਗੇ। ਬਾਕੀ ਦੋ ਭਾਗ ਸੁਣਨ ਲਈ ਤੁਸੀਂ ਇਸ YouTube channel ਤੇ ਜਾ ਕੇ ਉਹ ਭਾਗ ਸੁਣ ਸਕਦੇ ਹੋ। ਹੁਣ ਆਪਾਂ ਅੱਗੇ ਦੀ Sakhi ਸ਼ੁਰੂ ਕਰਾਂਗੇ। ਗੁਰੂ ਸਾਹਿਬ ਦੀ ਕੀਰਤੀ ਸੁਣ ਕੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ। ਅਸਾਮ ਦਾ ਰਜਵਾੜਾ ਰਤਨ ਰਾਏ ਗੁਰੂ ਜੀ ਦਰਸ਼ਨਾਂ ਲਈ ਆਇਆ ਤੇ ਉਸਨੇ ਗੁਰੂ ਜੀ ਨੂੰ ਪ੍ਰਸ਼ਾਦੀ ਹਾਥੀ, ਪੰਜ ਘੋੜੇ ਦੀਆਂ ਕਾਠੀਆਂ ਤੇ ਬਹੁਮੁੱਲੇ ਸਮਾਨ ਨਾਲ ਜੜੇ ਹੋਏ ਕਟਾਰ ਤੇ ਹੋਰ ਕਈ ਕੀਮਤੀ ਸਮਾਨ ਦੀ ਭੇਟਾ ਕੀਤੀਆਂ। ਕਾਬੁਲ ਦਾ ਇੱਕ ਸਿੱਖ ਗੁਰੂ ਸਾਹਿਬ ਵਾਸਤੇ ਬਹੁਮੁੱਲੀ ਚਾਨਣੀ ਬਣਵਾ ਕੇ ਲਿਆਇਆ, ਜੋ ਕਿ ਮੁਗਲ ਬਾਦਸ਼ਾਹ ਦੀ ਚਾਨਣੀ ਨਾਲੋਂ ਵੀ ਕਿਤੇ ਵਧੀਆ ਸੀ। ਗੁਰੂ ਸਾਹਿਬ ਨੇ ਫੌਜੀ ਠਾਠ ਬਾਠ ਲਈ Ranjeet nagaade ਬਣਵਾਏ। ਸ਼ਿਕਾਰ ਖੇਡਣ ਜਾਣ ਤੋਂ ਪਹਿਲਾਂ ਜਦੋਂ ਉਹ ਨਗਾੜੇ ਵਜਾਉਂਦੇ ਤਾਂ ਇਸ ਦੀ ਆਵਾਜ਼ ਪਹਾੜ ਦੀਆਂ ਡੂਨਾਂ ਗੂੰਜ ਉਠਾਉਂਦੀ ਤੇ ਸੁਣਨ ਵਾਲਿਆਂ ਦੇ ਹਿਰਦੇ ਕੰਬ ਜਾਂਦੇ। ਜਦੋਂ ਭੀਮ ਚੰਦ ਨੇ ਸੁਣਿਆ ਤਾਂ ਉਸ ਤੋਂ ਇਹ ਬਰਦਾਸ਼ਤ ਨਹੀਂ ਹੋਇਆ। ਰੋਜ਼ ਇਹ ਨਗਾੜਾ ਵੱਜਣ ਨਾਲ ਪਹਾੜੀ ਰਾਜਿਆਂ ਦੀ ਵਿਰੋਧਤਾ ਸ਼ੁਰੂ ਹੋ ਗਈ। ਮਸੰਦਾ ਨੇ ਮਾਤਾ ਗੁਜਰੀ ਜੀ ਕੋਲ ਸ਼ਿਕਾਇਤ ਕੀਤੀ ਕਿ ਨਗਾੜੇ ਵਜਾਉਣੇ, ਸ਼ਿਕਾਰ ਖੇਡਣਾ, ਫੌਜਾਂ ਰੱਖਣੀਆਂ ਇਹ ਫਕੀਰਾਂ ਦਾ ਕੰਮ ਨਹੀਂ, ਇਸ ਨਾਲ ਬਖੇੜਾ ਖੜਾ ਹੋ ਸਕਦਾ ਹੈ। ਮਾਤਾ ਜੀ ਨੇ ਗੁਰੂ ਜੀ ਨੂੰ ਕਿਹਾ ਤਾਂ ਗੁਰੂ ਜੀ ਕਹਿਣ ਲੱਗੇ ਕਿ ਮਸੰਦਾ ਦੀ ਆਤਮਾ ਗੁਰੂ ਦਾ ਧਨ ਖਾ ਕੇ ਮਲੀਨ ਹੋ ਚੁੱਕੀ ਹੈ। ਇਹ ਵਿਲੜ ਤੇ ਆਲਸੀ ਹੋ ਗਏ ਹਨ। ਔਰੰਗਜ਼ੇਬ ਚਾਹੁੰਦਾ ਹੈ ਕਿ ਲੋਕ ਮੇਰੇ ਅਧੀਨ ਰਹਿਣ ਤੇ ਨੀਵੇਂ ਹੋ ਕੇ ਚੱਲਣ, ਪਰ ਮੈਂ ਇਹੋ ਜਿਹੇ ਸਰਦਾਰ ਪੈਦਾ ਕਰਾਂਗਾ ਜੋ ਸਿਰ ਉੱਚਾ ਕਰਕੇ ਤੁਰਨਗੇ। ਅਸੀਂ ਹੁਣ ਇਹਨਾਂ ਤੋਂ ਡਰ ਕੇ ਨਹੀਂ ਰਹਿਣਾ। ਭੀਮ ਚੰਦ ਗੁਰੂ ਜੀ ਦੀਆਂ ਗਤੀਵਿਧੀਆਂ ਬਾਰੇ ਜਾਣਨ ਲਈ ਦਰਸ਼ਨ ਦੇ ਬਹਾਨੇ ਗੁਰੂ ਜੀ ਨੂੰ ਮਿਲਣ ਆਇਆ। ਕੀਮਤੀ ਚਾਨਣੀ, ਪ੍ਰਸ਼ਾਦੀ ਹਾਥੀ ਤੇ ਹੋਰ ਕੀਮਤੀ ਸਮਾਨ ਵੇਖ ਕੇ ਉਹ ਸੋਚਣ ਲੱਗਾ, ਇਹ ਕੀਮਤੀ ਚੀਜ਼ਾਂ ਮੇਰੇ ਕੋਲ ਹੋਣੀ ਚਾਹੀਦੀਆਂ ਹਨ, ਫਕੀਰਾਂ ਕੋਲ ਇਹਨਾਂ ਦਾ ਕੀ ਕੰਮ? ਤੇ ਉਹ ਇਹਨਾਂ ਨੂੰ ਹਥਿਆਉਣ ਦੇ ਬਹਾਨੇ ਲੱਭਣ ਲੱਗਾ। ਭੀਮ ਚੰਦ ਨੇ ਆਪਣੀ ਬੇਟੇ ਦੀ ਸਗਾਈ ਮੌਕੇ ਗੁਰੂ ਜੀ ਤੋਂ ਪ੍ਰਸ਼ਾਦੀ ਹਾਥੀ ਤੇ ਕੀਮਤੀ ਚਾਨਣੀ ਉਧਾਰ ਮੰਗਣ ਲਈ ਆਪਣੇ ਵਜ਼ੀਰ ਨੂੰ ਭੇਜਿਆ।
ਗੁਰੂ ਜੀ ਭੀਮ ਚੰਦ ਦੀ ਨੀਅਤ ਨੂੰ ਜਾਣਦੇ ਸਨ, ਇਸ ਲਈ ਉਹਨਾਂ ਨੇ ਉਸ ਨੂੰ ਨਾ ਕਰ ਦਿੱਤੀ ਤੇ ਕਿਹਾ, ਇਹ ਸੰਗਤਾਂ ਦੀ ਪਿਆਰ ਭੇਟਾ ਹੈ, ਮੈਂ ਕਿਸੇ ਨੂੰ ਨਹੀਂ ਦੇ ਸਕਦਾ। ਭੀਮ ਚੰਦ ਨੇ ਹੋਰ ਰਾਜਿਆਂ ਨਾਲ ਸਲਾਹ ਕਰਕੇ ਗੁਰੂ ਜੀ ਨੂੰ ਕਿਹਾ, ਜਾਂ ਤਾਂ ਇਹ ਚੀਜ਼ਾਂ ਭੇਜ ਦਿਓ ਜਾਂ ਅਨੰਦਪੁਰ ਸਾਹਿਬ ਖਾਲੀ ਕਰ ਦਿਓ, ਨਹੀਂ ਤਾਂ ਯੁੱਧ ਲਈ ਤਿਆਰ ਹੋ ਜਾਓ। Guru Gobind Singh ji ਦਾ ਉੱਤਰ ਹੀ ਉਹਨਾਂ ਦੀ ਚੜ੍ਹਦੀ ਕਲਾ ਦਾ ਸਬੂਤ ਹੈ। ਉਹਨਾਂ ਨੇ ਕਿਹਾ ਕਿ ਅਸੀਂ ਨਾ ਕਿਸੇ ਤੋਂ ਡਰਦੇ ਹਾਂ, ਨਾ ਕਿਸੇ ਨੂੰ ਡਰਾਉਂਦੇ ਹਾਂ, ਨਾ ਕਿਸੇ ਦੀ ਈਨ ਮੰਨਦੇ ਹਾਂ ਤੇ ਨਾ ਕਿਸੇ ਨੂੰ ਈਨ ਮਨਾਉਂਦੇ ਹਾਂ। ਅਨੰਦਪੁਰ ਸਾਹਿਬ ਸਾਡੇ ਗੁਰੂ ਪਿਤਾ ਜੀ ਦੀ ਮੁੱਲ ਖਰੀਦੀ ਥਾਂ ਤੇ ਉਸਾਰਿਆ ਹੋਇਆ ਹੈ, ਇਸ ਲਈ ਇੱਥੋਂ ਨਿਕਲਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜੇ ਤੁਸੀਂ ਫੇਰ ਵੀ ਲੜਨ ਤੇ ਹੀ ਤੁਲੇ ਹੋ ਤਾਂ ਅਸੀਂ ਤਿਆਰ ਹਾਂ, ਤੇ ਲੋੜ ਪੈਣ ਤੇ ਤਲਵਾਰ ਉਠਾਉਣਾ ਖੱਤਰੀ ਦਾ ਧਰਮ ਹੈ। ਪਹਾੜੀ ਰਾਜਿਆਂ ਨੇ ਉੱਤਰ ਦੇ ਕੇ ਗੁਰੂ ਜੀ ਯੁੱਧ ਦੀਆਂ ਤਿਆਰੀਆਂ ਵਿੱਚ ਜੁਟ ਪਏ। ਅੰਮ੍ਰਿਤ ਵੇਲੇ ਕਥਾ ਕੀਰਤਨ ਤੋਂ ਬਾਅਦ ਦੁਪਹਿਰੇ ਦੀਵਾਨ ਸਜਾ ਕੇ ਜੰਗਾਂ, ਯੁੱਧਾਂ ਦੇ ਪ੍ਰਸੰਗ ਸੁਣਾਉਂਦੇ, ਘੋੜ ਸਵਾਰੀ, ਸ਼ਸਤਰ ਵਿੱਦਿਆ ਤੇ ਯੁੱਧ ਅਭਿਆਸ ਕਰਾਉਣਾ। ਸਿੱਖ ਸੰਗਤਾਂ ਗੁਰੂ ਜੀ ਦੇ ਪਿਆਰ ਭਰੇ ਹੁਕਮ ਮੰਨ ਕੇ ਸ਼ਸਤਰ ਤੇ ਘੋੜਾ ਭੇਟ ਕਰਨ ਲੱਗੇ ਤੇ ਨੌਜਵਾਨ ਵੀ ਆਪਣੀ ਜਵਾਨੀਆਂ ਗੁਰੂ ਜੀ ਕੋਲ ਭੇਟ ਕਰਨ ਲੱਗੇ। ਭੀਮ ਚੰਦ ਨੂੰ ਇਸ ਬਗਾਵਤ ਸਮਝ ਕੇ ਦੂਜੇ ਰਾਜੇ ਨੂੰ ਉਕਸਾਇਆ, ਪਰ ਰਾਜਾ ਮੇਦਨੀ ਪ੍ਰਕਾਸ਼ ਗੁਰੂ ਜੀ ਨੂੰ ਬਹੁਤ ਮੰਨਦਾ ਤੇ ਉਹਨਾਂ ਦਾ ਸ਼ਰਧਾਲੂ ਸੀ। ਉਸਨੇ ਗੁਰੂ ਜੀ ਨੂੰ ਆਪਣੀ ਰਿਆਸਤ ਵਿੱਚ ਆਉਣ ਦਾ ਸੱਦਾ ਦਿੱਤਾ ਤੇ ਕਿਹਾ, ਇਹ ਸਾਰਾ ਇਲਾਕਾ ਤੁਹਾਡਾ ਹੈ, ਤੁਸੀਂ ਜਿੱਥੇ ਮਰਜ਼ੀ ਨਿਵਾਸ ਕਰ ਸਕਦੇ ਹੋ। ਮਾਤਾ ਜੀ ਦੇ ਜ਼ੋਰ ਦੇਣ ਤੇ ਗੁਰੂ ਸਾਹਿਬ ਮੇਦਨੀ ਪ੍ਰਕਾਸ਼ ਕੋਲ ਨਾਹਨ ਆ ਗਏ। ਯਮੁਨਾ ਕਿਨਾਰੇ ਸੁੰਦਰ ਜਗ੍ਹਾ ਦੇਖ ਕੇ ਮੇਦਨੀ ਪ੍ਰਕਾਸ਼ ਨੇ ਗੁਰੂ ਜੀ ਲਈ ਕਿਲ੍ਹਾ ਬਣਵਾ ਕੇ ਸਾਜੋ ਸਮਾਨ ਨਾਲ ਭਰ ਦਿੱਤਾ। ਇੱਥੇ ਗੁਰੂ ਜੀ ਨੇ ਸ਼ਸਤਰ ਘੋੜੇ ਖਰੀਦੇ ਤੇ ਜਵਾਨਾਂ ਨੂੰ ਭਰਤੀ ਕੀਤਾ। 500 ਪਠਾਨ ਜੋ ਸ਼ਾਹੀ ਫੌਜ ਵਿੱਚੋਂ ਕੱਢੇ ਗਏ ਸੀ, ਉਹ ਵੀ ਪੀਰ ਬੁੱਧੂ ਸ਼ਾਹ ਰਾਹੀਂ ਗੁਰੂ ਸਾਹਿਬ ਦੀ ਫੌਜ ਵਿੱਚ ਭਰਤੀ ਹੋ ਗਏ। ਮਹੰਤ ਕਿਰਪਾਲ ਆਪਣੇ 500 ਉਦਾਸੀ ਚੇਲਿਆਂ ਨਾਲ ਗੁਰੂ ਜੀ ਦੀ ਖੋਜ ਵਿੱਚ ਆ ਗਿਆ। ਹੋਰ ਵੀ ਬਹੁਤ ਸਾਰੇ ਜਵਾਨ ਗੁਰੂ ਜੀ ਦੀ ਫੌਜ ਵਿੱਚ ਭਰਤੀ ਹੋ ਗਏ।
ਭੀਮ ਚੰਦ ਜਦੋਂ ਆਪਣੇ ਪੁੱਤਰ ਦੀ ਬਰਾਤ ਲੈ ਕੇ ਆਇਆ ਤਾਂ ਪਹਾੜੀ ਰਾਜਿਆਂ ਦੀ ਫੌਜਾਂ ਵੀ ਨਾਲ ਸਨ। ਇਸ ਦਾ ਲਾਂਘਾ ਪੌਂਟਾ ਸਾਹਿਬ ਵਿੱਚੋਂ ਹੀ ਸੀ। ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਰੋਕ ਦਿੱਤਾ ਤੇ ਕਿਹਾ ਕਿ ਕਿਸੇ ਰਾਜੇ ਦੀਆਂ ਫੌਜਾਂ ਇਸ ਸਥਾਨ ਤੋਂ ਨਹੀਂ ਲੰਘ ਸਕਦੀਆਂ। ਗੁਰੂ ਜੀ ਨੇ ਦੂਲ੍ਹੇ ਤੇ ਕੁਝ ਬਰਾਤੀਆਂ ਨੂੰ ਹੀ ਲੰਘਣ ਦਿੱਤਾ। ਇਸ ਗੱਲ ਤੋਂ ਤਿਲ ਮਿਲਾਏ ਭੀਮ ਚੰਦ ਨੇ ਵਿਆਹ ਤੋਂ ਬਾਅਦ ਹੀ 15 ਰਾਜਿਆਂ ਦੀ ਫੌਜਾਂ ਲੈ ਕੇ ਅਚਾਨਕ ਗੁਰੂ ਸਾਹਿਬ ਤੇ ਹਮਲਾ ਬੋਲ ਦਿੱਤਾ। ਪਰ ਗੁਰੂ ਸਾਹਿਬ ਘਬਰਾਏ ਨਹੀਂ। ਉਹਨਾਂ ਨੇ ਆਪਣੀ ਫੌਜਾਂ ਨੂੰ ਹੌਸਲਾ ਦਿੱਤਾ ਤੇ ਗੁਰੂ ਜੀ ਇਹ ਯੁੱਧ ਜਿੱਤ ਗਏ। ਇਸ ਯੁੱਧ ਨੂੰ bhangani ka yuddh ਕਿਹਾ ਜਾਂਦਾ ਹੈ। bhangani ka yuddh ਜੋ ਕਿ ਇੱਕ dharmik ਯੁੱਧ ਸੀ, ਇਸ ਵਿੱਚ ਗੁਰੂ ਜੀ ਨੇ ਮਹਾਨ ਜਿੱਤ ਪ੍ਰਾਪਤ ਹੋਈ, ਜਿਸ ਨੇ ਗੁਰੂ ਸਾਹਿਬ ਦੇ ਆਦਰਸ਼ਾਂ ਨੂੰ ਦ੍ਰਿੜਤਾ ਬਖਸ਼ੀ ਤੇ ਕੌਮ ਉਸਾਰੀ ਦੇ ਮਕਸਦ ਨੂੰ ਤਾਕਤ ਦਿੱਤੀ। ਗੁਰੂ ਸਾਹਿਬ ਦੀ ਇਹ ਲੜਾਈ ਕੋਈ ਜਰ, ਜੋਰੂ ਜਾਂ ਜ਼ਮੀਨ ਲਈ ਨਹੀਂ ਸੀ, ਇਹ ਧਰਮ ਦੀ ਲੜਾਈ ਸੀ। ਗੁਰੂ ਸਾਹਿਬ ਨੇ ਨਾ ਕੋਈ ਈਨ ਮਨਵਾਈ, ਨਾ ਕਿਸੇ ਇਲਾਕੇ ਤੇ ਕਬਜ਼ਾ ਕੀਤਾ, ਨਾ ਬੰਦੇ ਕੈਦ ਕੀਤੇ ਤੇ ਨਾ ਹੀ ਇਸ ਦਾ ਕੋਈ ਰਾਜਨੀਤਿਕ ਲਾਭ ਉਠਾਇਆ। ਗੁਰੂ ਸਾਹਿਬ ਸਮਝ ਗਏ ਸੀ ਕਿ ਇਹ ਪਹਿਲੀ ਲੜਾਈ ਹੈ, ਪਰ ਆਖਰੀ ਨਹੀਂ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਕਈ ਯੁੱਧ ਲੜਨੇ ਪਏ, ਕਦੇ ਪਹਾੜੀ ਰਾਜਿਆਂ ਨਾਲ, ਕਦੇ ਮੁਗਲਾਂ ਨਾਲ। ਗੁਰੂ ਸਾਹਿਬ ਨੇ ਪੌਂਟਾ ਸਾਹਿਬ SIKHI ਲਈ ਸੁਰੱਖਿਅਤ ਨਹੀਂ ਸਮਝਦਿਆਂ ਅਨੰਦਪੁਰ ਸਾਹਿਬ ਵਾਪਸ ਆ ਗਏ ਤੇ ਆਪਣਾ ਸਾਰਾ ਧਿਆਨ ਅਨੰਦਪੁਰ ਦੀ ਸੁਰੱਖਿਆ ਵਧਾਉਣ ਵੱਲ ਲਾ ਦਿੱਤਾ। ਤੇ ਆਪ ਜੀ ਨੇ ਇੱਥੇ 5 ਕਿਲੇ ਆਨੰਦਗੜ੍ਹ, ਲਹੂਗੜ੍ਹ, ਫਤਿਹਗੜ੍ਹ, ਹੋਲਗੜ੍ਹ ਤੇ ਕੇਸਗੜ੍ਹ ਬਣਵਾਏ। ਸਿੱਖਾਂ ਨੂੰ ਮਜ਼ਬੂਤ ਕਰਨ ਲਈ ਢਾਡੀਆਂ ਪਾਸੋਂ ਪੁਰਾਤਨ ਜੰਗਾਂ ਦੇ ਕਾਰਨਾਮੇ ਤੇ ਦੇਸ਼ ਭਗਤੀ ਦੇ ਗੀਤ ਲਿਖਵਾਏ। ਇਸ ਤਰ੍ਹਾਂ ਫੌਜ ਨੂੰ ਵੈਰੀਆਂ ਦੇ ਟਾਕਰੇ ਤੇ ਧਰਮ ਯੁੱਧ ਲਈ ਪੂਰੀ ਤਰੀਕੇ ਨਾਲ ਤਿਆਰ ਕੀਤਾ ਗਿਆ। ਵਾਹਿਗੁਰੂ ਜੀ, ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਾਂਗੇ। ਜੇਕਰ ਤੁਸੀਂ ਇਸ ਵੀਡੀਓ ਨੂੰ ਹਾਲੇ ਤੱਕ ਸੁਣ ਰਹੇ ਹੋ ਤਾਂ ਤੁਹਾਨੂੰ ਇਹ Sakhi ਪਸੰਦ ਜ਼ਰੂਰ ਆਈ ਹੋਵੇਗੀ, ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਇਸ ਦਾ ਅਗਲਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਆਈਕਨ ਨੂੰ ਦਬ ਦੇਣਾ ਤਾਂ ਕਿ ਜਦੋਂ ਵੀ ਇਸ ਦਾ ਅਗਲਾ ਭਾਗ ਬਣਾਇਆ ਜਾਵੇ ਤੇ YouTube ਵਿੱਚ ਪੋਸਟ ਕੀਤਾ ਜਾਵੇ ਤਾਂ ਤੁਸੀਂ ਸਮਾਂ ਰਹਿੰਦੇ ਹੀ ਦੇਖ ਲਿਓ। ਇੱਕ ਵਾਰੀ ਫੇਰ ਆਪਾਂ ਰਲ ਕੇ ਫਤਿਹ ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।